ਆਸਾ ਵਿੱਚ ਅਤ ਦੁੱਖ ਗਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ਼ ਸੁਖ ਪਲ ਪਾਇਆ ਪ੍ਰਾਚੀਨ ઋષਿ ਮੁਨੀਆਂ ਨੇ ਨਿਰਾਸ਼ ਹੋਣ ਦਾ ਉਦਾਸ ਹੋਣ ਦਾ ਇੱਕ ਜੋ ਢੰਗ ਕਢਿਆ ਸੀ ਬਈ ਉਜਾੜ ਦੇ ਚ ਚਲੇ ਜਾਓ ਬਿਆਬਾਨ ਜੰਗਲ ਦੇ ਚਲੇ ਜਾਓ ਤੇ ਉਥੇ ਰਹਿੰਦਿਆਂ ਮਨ ਨਿਰਾਸ਼ ਹੋ ਕੇ ਉਦਾਸ ਹੋ ਜਾਏਗਾ ਇਸ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਭਗਤ ਕਬੀਰ ਵੀ ਸਹਿਮਤ ਨਹੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹੈ ਮਨ ਐਸੋ ਕਰ ਸੰਿਆਸਾ ਬਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਹੇ ਉਲਾਸਨ ਉਜਾੜ ਦੇ ਚ ਜਾਣਦੀ ਕੀ ਲੋੜੇ ਸਦਨ ਨੂੰ ਉਜਾੜ ਸਮਝ ਸਦਨ ਕਹਿੰਦੇ ਨੇ ਘਰ ਨੂੰ ਬਨ ਸੇ ਸਦਨ ਬਨ ਜੈਸਾ ਹੀ ਸਦਨ ਨੂੰ ਸਮਝ ਘਰ ਨੂੰ ਹੀ ਉਜਾੜ ਸਮਝ ਲੈ ਕੀ ਇਹ ਤੇਰੇ ਘਰ ਦੇ ਵਿੱਚ ਸਿਰਫ ਘਰ ਨੂੰ ਹੀ ਉਜਾਣ ਨਾ ਬਨ ਸੇ ਸਦਨ ਸਬਹਿ ਕਰ ਸਮਝੋ ਕਰਦੇ ਚ ਜੋ ਕੁਛ ਵੀ ਸਭ ਕੁਝ ਉਜਾੜ ਸਮਝ ਲਏ ਬੜੇ ਕਠੋਰ ਜਿਹਾਂ ਬਚਨ ਲਗਣ ਗਏ ਪਰ ਮੈਂ ਅਰਜ਼ ਕਰਾਂ ਸਿਰਫ ਇੱਕ ਮਨੁੱਖ ਨੂੰ 15 ਦਿਨ ਲਈ ਆਪਣੇ ਘਰ ਦੇ ਚ ਹਾਊਸ ਅਰੈਸਟ ਕਰ ਲਿਆ ਜਾਏ ਕਿਉਂਕਿ ਉਹ ਨਹੀਂ ਜਾ ਸਕਦਾ ਬਾਹਰ ਕਿਨਾਰੇ ਯਕੀਨ ਜਣੋ ਘਰ ਉਜਾੜ ਬਣ ਜਾਏ ਕਰਦੀਆਂ ਦਿਵਾਰਾਂ ਖਾਣ ਨੂੰ ਬੈਠਣ ਵਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਇਆ ਉਦਾਸਾ ਗੁਰੂ ਅਰਜਨ ਦੇਵ ਜੀ ਤੇ ਕਹਿੰਦੇ ਨੇ ਘਰ ਦੀ ਗੱਲ ਛੱਡ ਸਾਰਾ ਸ਼ਹਿਰ ਹੀ ਉਜਾੜ ਹੈ ਮਹਾ ਭਯਾਨ ਉਦਿਆਲ ਨਗਰ ਕਰਮਾਨਿਆ ਕਹਿੰਦਾ ਬਹੁਤ ਵੱਡਾ ਸ਼ਹਿਰ ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਮਨੁੱਖ ਤੇ ਮਨੁੱਖ ਨਾਲੋਂ ਟੁੱਟੂਆ ਕਿਸੇ ਦਾ ਕਿਸੇ ਨਾਲ ਕੋਈ ਮੇਲ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਕਿ ਜਿਸੇ ਦਾ ਕਿਸੇ ਨਾਲ ਕੋਈ ਜੋੜ ਨਹੀਂ ਇਸ ਨੂੰ ਤੋਂ ਵੱਡਾ ਸ਼ਹਿਰ ਪਿਆ ਕਹਿੰਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਉਜਾੜ ਜਿਵੇਂ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਸਭ ਕੁਝ ਤੋਂ ਨਿਰਾਸ਼ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਤਿੰਨ ਸਾਧਨ ਵਿਦਵਾਨ ਮੰਨਦੇ ਨੇ ਤਿੰਨ ਕਾਰਨ ਟੋਟਲੀ ਨਿਰਾਸ਼ ਹੋਣ ਦੇ ਉਦਾਸ ਹੋਣ ਦੇ ਪ੍ਰਥਮ ਬਹੁਤ ਗਹਿਰਾ ਸਦਸੰਗੀ ਹੋਵੇ ਗਹਿਰਾ ਸਰੋਤਾ ਹੋਵੇ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਹੋਵੇ ਜੋ ਗਹਿਰਾ ਸੁਣਦਾ ਨਹੀਂ ਉਹਦੀ ਸਮਝ ਉੱਚੀ ਵੀ ਨਹੀਂ ਹੋ ਸਕਦੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜ੍ਹਾਂ ਪਾਤਲ ਦੇ ਚ ਲੈ ਜਾਣੀਆਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਯਕੀਨ ਨਾ ਜਾਣੋ ਦਰਖਤ ਉੱਪਰ ਵੀ ਨਹੀਂ ਉੱਛ ਸਕਦਾ ਜੋ ਗਹਿਰਾ ਸਰੋਤਾ ਨਹੀਂ ਉਹਦੀ ਸਮਝ ਵੀ ਉੱਚੀ ਨਹੀਂ ਹੋਵੇਗੀ ਕਤਈ ਨਹੀਂ ਉੱਚੀ ਬੋਲ ਉੱਚੇ ਕਿਸ ਦੇ ਹੋਣਗੇ ਸਮਝ ਉੱਚੀ ਕਿਸ ਦੀ ਹੋਵੇਗੀ ਜਿਹਦੀ ਸਰੋਤ ਬੜੀ ਗਹਿਰੀ ਹੋਵੇ ਬਹੁਤ ਗਹਿਰਾਈ ਨਾਲ ਸੁਣਦਾ ਹੋਵੇ ਅਗਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਚੋਟ ਕਰ ਜਾਏਗਾ ਇੱਕ ਦਿਨ ਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਜਪ ਇਹਨੂੰ ਉਦਾਸ ਕਰ ਦੇਗਾ ਨਿਰਾਸ਼ ਕਰ ਦੇਗਾ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਇਹਨੂੰ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰੂ ਵਚਨ ਵਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈ ਕੱਲ ਇਸ ਪੀੜ ਦਾ ਮੈਂ ਜ਼ਿਕਰ ਕੀਤਾ ਸੀ ਭਗਤ ਕਬੀਰ ਜਿਸ ਡੰਗਲਾ ਲੈ ਸੁਣੋ ਬਿਆਨ ਕਰਦੇ ਨੇ ਇਹ ਵੀ ਸੁਣ ਲਓ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਸਤਿਗੁਰ ਦੀ ਬਾਣੀ ਦਾ ਬਾਣ ਐਸਾ ਲਗਿਆ ਤੀਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਝੋਟ ਕਰੇਗਾ ਜਿਤਨੇ ਚਿਰਤਕ ਸ਼ਬਦ ਨੇ ਮਨ ਨੂੰ ਝੋਟਨੇ ਕੀਤੀ ਸਮਝ ਲਓ ਇਸਨੇ ਸੁਣਿਆ ਹੀ ਨਹੀਂ ਹੈ ਮਨ ਸਰੋਤਾ ਬਣੇ ਜ਼ਬਾਨ ਵਕਤਾ ਬਣੇ ਜ਼ਬਾਨ ਆਖੇ ਵਾਹਿਗੁਰੂ ਵਾਹਿਗੁਰੂ ਇਹ ਵਕਤਾ ਬਣੇ ਮਨ ਸਰੋਤਾ ਬਣੇ ਪਰ ਹੁੰਦਾ ਕਿ ਇਹ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਹੈ ਮਨ ਹਰ ਵਕਤ ਬੋਲਦਾ ਹੈ ਨਹੀਂ ਚੁੱਪ ਕਰਦਾ ਇਹ ਸੁਣਦਾ ਹੀ ਨਹੀਂ ਮਨ ਦੀ ਸੁਣਨ ਦੀ ਆਦਤ ਹੀ ਨਹੀਂ ਇੱਜਤ ਸੁਣਦਾ ਹੀ ਨਹੀਂ ਤੇ ਸ਼ਬਦ ਮਨ ਦਾ ਹਿੱਸਾ ਹੀ ਨਹੀਂ ਬਣਦਾ ਉਖੜੇ ਉਖੜੇ ਲੋਕ ਅਕਸਰ satsang ਦੇ ਚ ਬੈਠੇ ਹੁੰਦੇ ਨੇ ਉਖੜੋ ਉਖੜ ਕੇ ਲੋਕੀ ਪਾਠ ਕਰਦੇ ਨੇ ਸੁਣਨਾ ਕਠਨਾ ਹੈ ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦौराਦਿਆ ਨਾ ਨ ਇੱਕ ਭਗਤਾ ਸਦਾ ਵਿਗਾਸ ਸੁਣੀਏ ਧੋਖ ਪਾਪ ਕਾਸ ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਕੌੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ੁਬਾਨ ਤਾਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈ ਏ تیر ਦੇ ਲਗਣ ਨਾਲ ਮੈਂ ਇਹਨਾਂ ਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਏ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਇੱਕੋ ਹੀ ਪੀੜਾ ਹੈ ਭਗਤ ਚਾਹੁੰਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटकारा ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਭਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੀ ਪਿਆਸ ਬਣੀ ਰਹਿੰਦੇ ਆਪਣੀ ਤੜਪ ਬਣੀ ਰਹਿੰਦੀ ਉਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖਸਰੋ ਇੰਜ ਬਿਆਨ ਕਰਦਾ ਹੈ ਕਿ ਯਾ ਰੱਬ ਦੁਆਏ ਵਸਨ ਨਾ ਹਰ ਗਿਸ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਹੈ हे ਪ੍ਰਭੂ ਹੈ ਖੁਦਾ ਹਰ ਵਕਤ ਮੈਨੂੰ ਤੜਪਣ ਦੇ ਦੁਆ ਕਰਣ ਦੇ ਤੇਰੇ ਅਗੋ ਮੈਂ ਫਰਿਆਦ ਕਰਦਾ ਰਹਾ ਨਹੀਂ ਮਿਲਦਾ ਨਾ ਮਿਲ ਕਮ ਸੇ ਕਮ ਮੈਨੂੰ ਫਰਿਆਦ ਕਰਨ ਦੇ ਇਸ ਫਰਿਆਦ ਦੇ ਚ ਵੀ ਰਸ ਹੈ ਇਸ ਫਰਿਆਦ ਦੇ ਚ ਹੀ ਆਨੰਦ ਹੈ ਜਦ ਕਦੀ ਕੋਈ ਗਹਿਰਾਈ ਨਾਲ ਅਰਦਾਸ ਕਰਦਾ ਹੈ ਪ੍ਰਾਰਥਨਾ ਕਰਦਾ ਹੈ ਯਕੀਨ ਜਣ ਉਸ ਵਿੱਚ ਵੀ ਆਨੰਦ ਹੈ ਉਸ ਵਿੱਚ ਵੀ ਰਸ ਹੈ ਇੱਕੋ ਇੱਕ ਪੀੜਾ ਹੈ ਜਿਹਦੇ ਚ ਮਹਾਰਸ ਹੈ ਕਬੀਰ ਕਹਿੰਦੇ ਮੈਂ ਗੁੰਗਾ ਹੋ ਗਿਆ ਨਹੀਂ ਬਿਆਨ ਕਰ ਸਕਦਾ ਗੁੰਗਾ ਹੋਵਾ ਬਾਵਰਾ ਬਾਵਰੇ ਤੋ ਮੁਰਾਦ ਪਾਗਲੇ ਥੇ ਨਹੀਂ ਐ ਬਾਵਰੇ ਤੋ ਮੁਰਾਦ ਬੋਲਾ ਬੋਲਾ ਹੋ ਗਿਆ ਬੋਲਾ ਮਨੁਖ ਅੰਦਰੋਂ ਬਾਹਰੋਂ ਇੱਕ ਹੁੰਦਾ ਐ ਇਹ ਮੈਂ ਅਰਜ਼ ਕਰਦਾ ਜਲਾਕ ਮਨੁਖ ਬਾਹਰੋਂ ਕੁਛ ਹੋਰ ਹੁੰਦਾ ਐ ਅੰਦਰੋਂ ਕੁਛ ਹੋਰ ਹੁੰਦਾ ਐ ਜਿਨੋ ਬਾਬਾ ਫਰੀਦ ਇੰਜ ਕਹਿੰਦੇ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਔਰੰਗਜ਼ੇਬ ਵੀ ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ ਪੰਜ ਵਕਤ ਨਿਵਾਜ਼ ਪੜਦਾ ਹੈ ਜੁਮਾ ਰਾਤ ਨੂੰ ਜ਼ਕਾਤ ਦਿੰਦਾ ਹੈ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦਾ ਹੈ ਪਰ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਟੋਰਾ ਮਨ ਨਾਦਾਨਮ ਕੇ ਯਸਦਾ ਸ਼ਨਾਸ ਸ੍ਰੀ ਮੁਕਵਾਕ ਪਾਤਸ਼ਾਹੀ ਦਸਵੀਂ ਤੂੰ ਖੁਦਾ ਸ਼ਨਾਸ ਨਹੀਂ ਹੈ ਪਖੰਡੀ ਹੈ ਚੋਟਾ ਹੈ ਫਰੇਬੀ ਹੈ ਤੇਰਾ ਨਮਾਜ਼ ਪੜਨਾ ਵੀ ਝੂਠ ਤੇਰੀ ਕੁਰਾਨ ਦੀ ਤਲਾਵਤ ਵੀ ਝੂਠ ਤੇਰੇ ਰਮਜ਼ਾਨ ਦੇ ਮਹੀਨੇ ਚ ਰੱਖੇ ਰੋਜ਼ੇ ਵੀ ਝੂਠ ਤੂੰ ਰਾਮਨ ਨਦਾਨਮ ਕੇ ਯਜ਼ਦਾ ਸ਼ਨਾਸ ਬਰਾ ਮਜ਼ਤ ਉਕਾਰਾ ਦਿਲ ਖਰਾਸ਼ ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂੰ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚਾਈ ਹੈ ਤੇ ਰੱਬ ਨਾਲ ਜੁੜਿਆ ਆ ਮਨੁੱਖ ਲੋਕਾਂ ਦੇ ਦਿਲਾਂ ਨੂੰ ਜੋੜਦਾ ਹੁੰਦਾ ਹੈ ਤੋੜਦਾ ਨਹੀਂ ਹੁੰਦਾ ਤੇ ਉੱਤੇ ਕਦਮ ਕਦਮ ਦੇ ਉੱਤੇ ਦਿਲ ਤੋੜੇ ਨੇ ਤੂੰ ਪਖੰਡੀ ਹੈ ਤੂੰ ਝੂਠਾ ਹੈ ਚਲਾਕ ਹੈ ਬਾਹਰੋਂ ਕੁਝ ਹੋਰ ਪੇਸ਼ ਕਰਦਾ ਹੈ ਆਪਣੇ ਆਪ ਨੂੰ ਅੰਦਰੋਂ ਕੁਝ ਹੋਰ ਹਮੋ ਮਰਦ ਬਾਇਦ ਸ਼ਬਦ ਸੁਖ ਨਵਰ ਨਸ਼ਿਕ ਮੇ ਦੀ ਗਰ ਦਰਦ ਹਨੇ ਦੀ ਗਰ ਅਸੀਂ ਉਸ ਨੂੰ ਹੀ ਮਰਦ ਮੰਦਿਆ ਮਨੁਖ ਮੰਦਿਆ ਜੋ ਜ਼ਬਾਨ ਦੇ ਚ ਹੈ ਉਹੀ ਦਿਲ ਦੇ ਚ ਹੈ ਜੋ ਦਿਲ ਦੇ ਚ ਹੈ ਉਹੀ ਜ਼ਬਾਨ ਦੇ ਚ ਹੈ ਤੇਰੀ ਜ਼ਬਾਨ ਤੇ ਕੁਛ ਹੋਰ ਹੈ ਤੇਰੇ ਦਿਲ ਦੇ ਚ ਹੋਰ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਹੈ ਚਲਾਕ ਮਨੁੱਖ ਬਾਰੋਂ ਕੁਛ ਹੋਰ ਹੁੰਦਾ ਹੈ ਅੰਦਰੋਂ ਕੁਛ ਹੋਰ ਹੁੰਦਾ ਹੈ ਹੁਣ ਮੈਂ ਅਰਜ਼ ਕਰਾਂ ਚਲਾਕ ਮਨੁੱਖ ਹੋ ਸਕਦਾ ਹੈ ਸੰਸਾਰ ਦੇ ਚ ਬੜੀ ਸਫਲਤਾ ਪ੍ਰਾਪਤ ਕਰ ਲਵੇ ਲੇਕਿਨ ਧਰਮ ਦੀ ਦੁਨੀਆ ਚ ਪਛੜ ਜਾਏਗਾ ਭੋਲਾ ਮਨੁਖ ਧਰਮ ਦੀ ਦੁਨੀਆ ਚ ਬਹੁਤ ਅੱਗੇ ਲੰਘ ਜਾਏਗਾ ਹੋ ਸਕਦਾ ਹੈ ਸੰਸਾਰ ਦੇ ਚ ਪਛੜ ਜਾਏ ਇਹ ਵੀ ਮਹਿਰਜ਼ ਕਰਦੇ ਭਗਤ ਕਬੀਰ ਕਹਿੰਦੇ ਨੇ ਚਤਰਾਈ ਨਾ ਚਤਰਭੁਜ ਪਾਈ ਚਤਰਾਈਆਂ ਨਾਲ ਨਹੀਂ ਮਿਲਦਾ ਚਲਾਕੀਆਂ ਨਾਲ ਨਹੀਂ ਮਿਲਦਾ ਚਤਰਾਈ ਨਾ ਚਤਰਭੁਜ ਪਾਈਏ ਰੇ ਜਨ ਮਨ ਮਾਧੋਸ ਹੋ ਲਾਈਏ ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮੇਲੇ ਰਗਰ ਉਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਭੋਲਾ ਕਬੀਰ ਕਹਿੰਦੇ ਨੇ ਐਸਾ ਸ਼ਬਦ ਦਾ تیر ਲਗਿਆ ਹੈ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇਕ ਹੋ ਗਿਆ ইরਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਵ ਫਿਦਾ ਆ ਕੇ ਜ਼ਬਾਨਸ਼ ਦਿਲਸ਼ ਯਕੀਸ ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਜੇ ਦੀ ਜ਼ਬਾਨ ਤੇ ਦਿਲ ਇੱਕ ਹੈ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਹਰੋਂ ਮਨੁੱਖ ਦਿਖਾਈ ਦੇ ਰਿਹਾ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾ ਇਹ ਗਾਊ ਤੂੰ ਗਾਊ ਬਣ ਜਾ ਇਹ ਸ਼ੇਰ ਤੂੰ ਸ਼ੇਰ ਬਣ ਜਾ ਇਹ ਖੋਤੇ ਤੂੰ ਖੋਤਾ ਬਣ ਜਾ ਐਸਾ ਕਹਿਣ ਦੀ ਲੋੜ ਨਹੀਂ ਹੁੰਦੀ ਹੈ ਨਹੀਂ ਖੋਤੇ ਪਰ ਰੋਜ਼ ਕਹਿਣਾ ਪੈਂਦਾ ਹੈ ਬੰਦੇ ਤੂੰ ਬੰਦਾ ਬਣ ਜਾ ਇਹ ਇਨਸਾਨ ਤੋਂ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਹੈ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਹੈ ਗਾਊ ਗਾਊ ਦੀ ਤਰ੍ਹਾਂ ਜੀ ਰਹੀ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ ਹੈ ਪਰ ਕਿਸ ਤਰ੍ਹਾਂ ਜੀ ਰਿਹਾ ਕਰਤੂਤ ਪਸੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਕਬੀਰ ਕਹਿੰਦੇ ਨ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ਗੂੰਗਾ ਹੋਆ ਬਾਗੜਾ ਬਹਿਰਾ ਹੋਆ ਕਾਨ ਕੰਨਾਂ ਤੋਂ ਵੀ ਬਹਿਰਾ ਹੋ ਗਿਆ ਹੁਣ ਮੈਂ ਵਿਅਰਥ ਸੁਣਦਾ ਵੀ ਨਹੀਂ ਫਜ਼ੂਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕੰਨ ਦੇ ਚ ਅੰਦਰ ਜਾਣੇ ਨਹੀਂ ਦੇਦਾ ਦੇਖੋ ਕੋਈ ਸਾਡੇ ਘਰ ਦੇ ਵਿੱਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਹਾਂਗੇ ਅਸੱਬੇ ਮਨੁੱਖ ਉਹਦੇ ਨਾਲ ਲੜ ਵੀ ਸਕਦੇ ਹਾਂ ਪਰ ਜੋ ਕੰਨਾਂ ਦੇ ਰਾਹੀਂ ਗਲੀਆਂ ਗੱਲਾਂ ਸਾਡੇ ਵਿੱਚ ਸੁੱਟ ਜਾਏ ਅਸੀਂ ਬੜੇ ਸ਼ੌਕ ਨਾਲ ਸੁਣੀ ਹੈ ਨਹੀਂ ਫਿਰੇ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਅਰਥ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਹ ਇਹਨੂੰ ਸੁਆਮੀ ਰਾਵਾਨੰਦ ਨੇ ਬਸੰਤ ਰਾਗ ਦੇ ਇੱਕ ਸ਼ਬਦ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਧਿਆਨ ਨਾਲ ਸੁਣਨਾ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਾਇਓ ਪੰਗ ਮੇਰਾ ਮਨ ਪਿੰਗਲਾ ਹੋ ਗਿਆ ਪੈਰ ਟੁੱਟ ਗਏ ਨੇ ਇਹਦੀ ਭਟਕਣਾ ਮਿਟ ਗਈ ਹੈ ਮੇਰਾ ਚਿਤ ਨਾ ਚਲਤ ਨਹੀਂ ਚੱਲਦਾ ਪਤਾ ਹੈ ਚੰਚਲ ਦੇ ਅਰਥ ਕੀ ਨੇ ਚੱਲ ਚੱਲ ਚਲ ਚਲ ਹਰ ਵਕਤ ਹੀ ਚਲਦਾ ਹੈ ਤਨ ਬੈਠਾ ਹੈ ਤਾਂ ਵੀ ਮਨ ਚਲਦਾ ਹੀ ਰਹਿੰਦਾ ਹੈ ਚੰਚਲ ਹੈ ਚਲ ਚਲ ਚਲਦਾ ਹੈ ਚਲਦਾ ਹੈ ਚਲਦਾ ਹੈ ਰੁਕਦਾ ਹੀ ਨਹੀਂ ਕਿਤੇ ਟਿਕਦਾ ਹੀ ਨਹੀਂ ਸੁਆਮੀ ਰਾਮਾਨੰਦ ਦਾ ਬਸੰਤ ਰਾਗ ਦਾ ਇਹ ਸ਼ਬਦ ਕਹਿੰਦੇ ਮਨ ਮੇਰਾ ਪਿੰਗਲਾ ਹੋ ਗਿਆ ਕਸ ਜਾਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਦਾ ਮਨ ਭਾਇਓ ਅੰਧ ਇੱਕ ਦਿਵਸ ਮਨ ਭਈ ਉਮੰਦ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਮਾਇ ਟਿਕੇ ਹੋਇਆ ਮਨ ਸਭ ਕੁਝ ਸਮਝ ਲੈਂਦਾ ਹੈ ਭਟਕਣਾ ਜਦ ਮਿਟ ਜਾਏ ਦੋ ਗੱਲਾਂ ਧਾਰਮਿਕ ਜਗਤ ਦੇ ਵਿੱਚ ਬਿਲਕੁਲ ਗਲਤ ਕਹੀਆਂ ਜਾਂਦੀਆਂ ਨੇ ਵੀ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਗਲ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਥੋਂ ਸ਼ੁੱਧ ਕਰ ਲੋਗੇ ਕਿਵੇਂ ਕਰ ਲੋਗੇ ਫਿਰ ਦੂਜੀ ਗੱਲ ਕਰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਯਕੀਨ ਜਣੋ ਇਹਨਾਂ ਨੂੰ ਮਨ ਦੀ ਸਮਝ ਨਹੀਂ ਇੰਜ ਕਹਿਣਾ ਚਾਹੀਦਾ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਪਹਿਲੇ ਕਿਥੋਂ ਇਕਾਗਰ ਹੋ ਜਾਏਗਾ ਜੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਬਿਲਕੁਲ ਗਲਤ ਇਹਨਾਂ ਲੋਕਾਂ ਨੂੰ ਮਨ ਦੀ ਸਮਝ ਹੀ ਨਹੀਂ ਹੈ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਹੱਦ ਹੋ ਗਈ ਇਹ ਜੀ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਵੇਂ ਸ਼ੁੱਧ ਹੋ ਜਾਏਗਾ ਬਿਨ ਸਤ ਸੰਗ ਤੋਂ ਕਿਵੇਂ ਜੋ ਹੈ ਸ਼ੁੱਧ ਹੋ ਜਾਏਗਾ ਬਿਨ ਵਾਗਾ ਸਤ ਸੰਗ ਨਾਲ ਲੱਭੇ ਬਿਨ ਸੰਗਤ ਮਹਿਲ ਭਰੀ ਜੈ ਜੀ ਇਥੇ ਮਹਿਲਾ ਹੋ ਜਾਏਗਾ ਉਲਟਾ ਖੈਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਪਾਉ ਤੇ ਪਿੰਗਲ ਭਇਆ ਮਾਰਿਆ ਸਤਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਹੈ ਪਹਿਰਾ ਤੋ ਪਿੰਗਲਾ ਹੋ ਗਿਆ ਬਟਕਣਾ ਮਿਟ ਗਈ ਇਹਨੋ ਇੱਕ ਉਰਦੂ ਦੇ ਮਾਇਆ ਨਾਜ਼ ਸ਼ਾਇਰ ਨੇ ਇੰਜ ਕਹਿ ਲੋ ਠੀਕਾ ਹੀ ਕੀਤਾ ਹੋਵੇਗਾ ਜ਼ਰੂਰ ਇਹਨਾਂ ਭਗਤਾਂ ਦੇ خیال ਉਸਨੇ ਸੁਨੇ ਹੋਣੇ ਨੇ ਜਾਂ ਚਲੋ ਉਸ ਦਾ ਆਪਣਾ ਨੇ ਜੀ ਅਨੁਭਵ ਹੋਵੇ ਮਿਰਜ਼ਾ ਗਾਲिब ਕਹਿੰਦਾ ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਜਪੇ ਐਸਾ ਹੈ ਕਹਿੰਦਾ ਜਿਹੜਾ ਮੇਰਾ ਪੈਰ ਟੁੱਟ ਗਿਆ ਹੈ ਨਾ ਇਸ ਟੁੱਟੇ ਪੈਰ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਸ ਦਾ ਐਹਸਾਨ ਮੰਨ ਰਾਂ ਜੋ ਮੇਰਾ ਪੈਰ ਟੁੱਟ ਗਿਆ ਹੈ ਹੱਥ ਹੋ ਗਈ ਪੈਰ ਟੁੱਟ ਗਿਆ ਤੇ ਟੁੱਟੇ ਪੈਰ ਦਾ ਐਹਸਾਨ ਸ਼ੁਕਰਾਨਾ ਪਿਆ ਕਰਦਾ ਪੱਗੇ ਦੱਸਦਾ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਜਪੇ ਐਸਾ ਹੈ तुम्हारे दर से अब उठकर कहीं जाया नहीं जाता ओण मैं तेरे दर जोगा रह गया किधरे जान जोगा रे ही नहीं मेरे टूटे हुए पाए तलब का मुझ पे ऐसा है तुम्हारे दर से अब उठकर कहीं जाया नहीं जाता मोहब्बत असल में मखमूर वो राजे हकीकत है समझ में आ गया है फिर भी समझाया नहीं जाता ਕਹਿੰਦਾ ਗੱਲ ਖੁਦਾ ਤੇਰੀ ਸਮਝ ਆ ਗਈ ਹੈ ਪਰ ਕੀ ਕਰਾਂ ਮੈਂ ਬੋਲ ਨਹੀਂ ਸਕਦਾ ਗੁੰਗਾ ਸਮਝਾ ਨਹੀਂ ਸਕਦਾ ਬਿਸਮ ਬਿਸਮ ਬਿਸਮੇ ਹੀ ਭਈਏ ਨਾਲ ਗੁਲਾਲ ਰੰਗਾਰੇ ਕਹੋ ਨਾ ਨਿਕ ਸੰਤਨ ਰਸ ਆਈਏ ਜਿਉਂ ਚਾਖ ਗੁੰਗਾ ਮੁਸਕਰੇ ਸਮਝ ਮੈਂ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਤਾ ਇੱਕ ਹੋਰ ਗੱਲ ਵੀ ਬੜੀ ਕੀਮਤੀ ਕਰਦਾ ਹੈ ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੁੰਦੇ ਹਨ ਹਰ ਦਿਲ ਦੇ ਚ ਰੱਬੀ ਪਿਆਰ ਨਹੀਂ ਪੈਦਾ ਹੁੰਦਾ ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੁੰਦੇ ਹਨ ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਂਦਾ ਇਹ ਉਹ ਗੀਤ ਹੈ ਇਹਨੂੰ ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ ਇਹ ਉਹ ਰਾਗ ਹੈ ਇਹ ਉਹ ਗੀਤ ਹੈ ਜਿਹਦੇ ਵਾਸਤੇ ਵਿਸ਼ੇਸ਼ ਵਾਜਾ ਚਾਹੀਦਾ ਹੈ ਵਿਸ਼ੇਸ਼ ਸਾਜ਼ ਚਾਹੀਦਾ ਹੈ ਬਾਓ ਹਰ ਦਿਲ ਦੇ ਚ ਨਗਮਾ ਨਹੀਂ ਗੂੰਜਦਾ ਪਹਿਲੇ ਦਿਲ ਦੀ ਬਣਤਰ ਬਣਾਣੀ ਪੈਂਦੀ ਹੈ ਸਤਸੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਤੋਂ ਮੈਂ ਅਰਜ਼ ਕਰਾਂ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪਹਿਲਾ ਬੜਾ ਗਹਿਰਾ ਸਰੋਤਾ ਹੋਵੇ ਤੇ ਗੁਰੂ ਦਾ ਸ਼ਬਦ ਝੋਟ ਕਰ ਜਾਵੇ ਨਿਰਾਸ਼ ਹੋ ਜਾਏਗਾ ਉਦਾਸ ਹੋ ਜਾਏਗਾ ਦੂਸਰਾ ਆਪਣੀ ਅਕਲ ਤੋਂ ਚੋਟ ਖਾ ਲਵੇ ਬੜਾ ਹੀ ਸਿਆਣਾ ਹੋਵੇ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਣਾ ਹੋਵੇ ਬਿਮਾਰ ਅਸੀਂ ਵੀ ਦੇਖਦੇ ਆ ਪਰ ਇੱਕੋ ਹੀ ਦਿਨ ਮਹਾਤਮਾ ਬੁੱਧ ਨੇ ਜੇਦਾ ਨਾ ਸਧਾਰਤ ਸੀ ਬਿਮਾਰ ਦੇਖਿਆ ਬਸ ਦਿਲ ਚੋਟ ਖਾ ਗਿਆ ਮੁਰਦੇ ਅਸੀਂ ਵੀ ਦੇਖਦੇ ਆ ਇੱਕੋ ਦਿਨ ਇੱਕ Laash ਦੇਖੀ ਫਿਰਦਾ ਚੋਟ ਖਾ ਗਿਆ ਬੁੱਢੇ ਮਨੁੱਖਾਂ ਸੀ ਵੀ ਦੇਖਦੇ ਆ ਜ਼ੈਇਰ ਜਿਆਦਾ ਉਮਰ ਵਾਲੇ 80 90 ਸਾਲ ਦੇ ਅਸੀਂ ਵੀ ਦੇਖਦੇ ਆ ਉਹਨੇ ਇੱਕ ਦਿਨ ਬੁੱਢਾ ਮਨੁੱਖ ਦੇਖਿਆ ਹੈ ਸੜਕ ਕ੍ਰੋਸ ਕਰ ਰਿਹਾ ਸੀ लाठी ਦੇ ਆਸਰੇ ਤੇ ਦਿਲ ਚੋਟ ਕਰਦੀ ਅੱਖਰ ਇਤਨੀ ਬਾਰੀਕ ਇਹਨੂੰ ਕਹਿੰਦੇ ਨੇ ਇਹ ਦੀ ਸੰਵੇਦਨਾ ਐਸੇ ਮਨੁੱਖ ਦੇ ਅੰਦਰ ਸੰਵੇਦਨਾ ਬਹੁਤ ਆਉਂਦੀ ਹੈ ਹਰ ਗੱਲ ਨੂੰ ਛੋਟੀ ਦੀ ਛੋਟੀ ਘਟਨਾ ਨੂੰ ਵੀ ਬਹੁਤ ਵੱਡੇ ਰੂਪ ਦੇ ਵਿੱਚ ਮਹਿਸੂਸ ਕਰਦਾ ਹਾਂ ਸੰਵੇਦਨਾ ਅਸੀਂ ਵੀ ਦੇਖਦੇ ਹਾਂ ਬੁੱਢਿਆਂ ਨੂੰ ਅਸੀਂ ਵੀ ਦੇਖਦੇ ਹਾਂ ਬਿਮਾਰਾਂ ਨੂੰ ਖੁਦ ਵੀ ਬਿਮਾਰ ਹੁੰਦੇ ਹਾਂ ਅਸੀਂ ਵੀ ਮੁਰਦਿਆਂ ਨੂੰ ਦੇਖਿਆ ਹੋਵੇਗਾ ਇੱਕ ਕੋਈ ਦਫਾ ਦੇਖ ਕੇ ਚੋਟ ਲੱਗੇ ਜਾਂ ਤੇ ਆਪਣੀ ਅਕਲ ਇਤਨੀ ਮਹਾਨ ਹੋਵੇ ਮਨੁੱਖ ਅਕਲ ਤੋਂ ਚੋਟ ਖਾ ਜਾਏ ਤਾਂ ਅਕਲ ਤੋਂ ਚੋਟ ਖਾ ਕੇ ਵੀ ਮਨੁੱਖ ਉਦਾਸ ਹੋ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਤੀਸਰਾ ਸੰਸਾਰ ਤੋਂ ਕੋਈ ਚੋਟ ਲੱਗ ਜਾਏ ਬਹੁਤ ਵੱਡਾ ਧਨਾੜ ਸੀ ਦਿਵਾਲੀਆ ਹੋ ਗਏ ਬੜੀ ਇੱਜ਼ਤ ਮਾਣ ਮਰਿਆਦਾ ਸੀ ਸਰੇ ਆਮ ਬੇਇੱਜ਼ਤੀ ਹੋ ਗਈ ਹੈ ਬੜੇ ਪਦ ਪ੍ਰਤਿਸ਼ਠਾ ਸੀ ਸ਼ਕਤੀ ਸੀ ਕੁਝ ਵੀ ਨਹੀਂ ਰਹਾ ਐਸੀ ਹਾਲਤ ਦੇ ਚ ਵੀ ਦਿਲ ਚੋਟ ਖਾ ਜਾਂਦਾ ਹੈ ਔਰ ਨਿਰਾਸ਼ ਹੋ ਕੇ ਮਨੁੱਖ ਉਦਾਸ ਹੋ ਜਾਂਦਾ ਹੈ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪ੍ਰਥਮ ਗੁਰੂ ਦਾ ਸ਼ਬਦ ਝੋਟ ਕਰ ਜਾਏ ਸਤਸੰਗੀ ਹੋਵੇ ਸਰੋਤਾ ਹੋਵੇ ਦੂਸਰਾ ਆਪਣੀ ਅਕਲ ਝੋਟ ਕਰ ਜਾਏ ਤੀਸਰਾ ਸੰਸਾਰ ਤੋਂ ਕੋਈ ਦੁੱਖ ਬਹੁਤ ਵੱਡੇ ਰੂਪ ਵਿੱਚ ਝੋਟ ਕਰ ਜਾਵੇ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਾਂ ਜੋ ਅਜੇ ਤੱਕ ਪੂਰਨ ਤੌਰ ਤੇ ਨਿਰਾਸ਼ ਨਹੀਂ ਉਦਾਸ ਨਹੀਂ ਇਹ ਕੋਈ ਗਹਿਰਾ ਸਰੋਤਾ ਨਹੀਂ ਕਿ ਇਹਨੂੰ ਸ਼ਬਦ ਨੇ ਝੋਟ ਕੀਤੀ ਹੋਵੇ ਦੂਸਰਾ ਇਹ ਕੋਈ ਇਤਨਾ ਅਕਲਮੰਦ ਵੀ ਨਹੀਂ ਗੁਸਤਾਖੀ ਮਾਫ ਕਿ ਇਹਨੂੰ ਆਪਣੀ ਅਕਲ ਹੀ ਝੋਟ ਕਰ ਜਾਵੇ ਤੀਸਰਾ ਅਜੇ ਸੰਸਾਰ ਤੋਂ ਵੀ ਇਸਨੂੰ ਕੋਈ ਬਹੁਤ ਵੱਡੀ ਝੋਟ ਨਹੀਂ ਲੱਗੀ ਨਹੀਂ ਤੇ ਮਨ ਉਦਾਸ ਹੋ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਪ੍ਰਥਮ ਸਤ ਸੰਗ ਵਿੱਚ ਆਉਂਦਿਆਂ ਆਉਂਦਿਆਂ ਇੱਕ ਦਿਨ ਸ਼ਬਦ ਝੋਟ ਕਰ ਗਿਆ ਉਦਾਸ ਹੋ ਗਿਆ ਨਿਰਾਸ਼ ਹੋ ਗਿਆ ਅਕਲ ਤੋਂ ਝੋਟ ਖਾ ਕੇ ਉਦਾਸ ਹੋ ਗਿਆ ਨਿਰਾਸ਼ ਹੋ ਗਿਆ ਅਕਲ ਇਤਨੀ ਮਹਾਨ ਸੰਸਾਰ ਛੋਟਾ ਹੋ ਗਿਆ ਕੁਝ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਚਲੋ ਇਹਦੇ ਸੰਬੰਧ ਵਿੱਚ ਮੈਂ ਕੁਝ ਬੋਲ ਤੁਹਾਡੇ ਸਾਹਮਣੇ ਰੱਖਾਂ ਜਿਵੇਂ ਮਹਾਰਾਜ ਕਹਿੰਦੇ ਨੇ ਆਵ ਨਾ ਜਾਵ ਨ ਇੱਕ ਖੇਲ ਬਣਾਇਆ ਆ ਗਿਆ ਘਾਰੇ ਕੇ ਨਹੀਂ ਆਇਆ ਬਹੁਤ ਮਹਾਨ ਬਾਰੇਕ ਬੇਨ ਮਨਕ ਨੂੰ ਸਭ ਤਮਾਸ਼ਾ ਪਰਦੇਿਤ ਹੁੰਦਾ ਖੇਲ ਕੁਝ ਵੀ ਨਹੀਂ ਇੱਥੇ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਸੰਸਾਰ ਬਣ ਰਿਹਾ ਹੈ ਮਿਟ ਰਿਹਾ ਹੈ ਮਨੁੱਖ ਜਮ ਰਿਹਾ ਨੇ ਮਰ ਰਿਹਾ ਨੇ ਜੀਵ ਜਮ ਰਿਹਾ ਨੇ ਮਰ ਰਿਹਾ ਨੇ ਤਮਾਸ਼ਾ ਖੇਲ ਅਕਲ ਮਾਹਨ ਹੋਵੇ ਮਨੁੱਖ 체ਤੀ ਉਦਾਸ ਹੋ ਜਾਏਗਾ ਨਿਰਾਸ਼ ਹੋ ਜਾਏਗਾ ਅਕਲ ਤੋਂ ਝੋਟਾ ਖਾ ਕੇ ਇਸ ਸੰਬੰਧੇ 'ਚ ਵੀ ਮੈਂ ਗਾਹਲਬ ਦੇਖ ਨਜ਼ਮ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਬਾਜ਼ੀ ਚਾਏ ਇਤਫਾਲ ਹੈ ਦੁਨੀਆ ਮੇਰੇ ਆਗੇ ਸਾਰੀ ਦੁਨੀਆ ਕੀ ਇਹ ਬੱਚਿਆਂ ਦਾ ਤਮਾਸ਼ਾ ਬੱਚਿਆਂ ਦੇ ਖਿਡੌਣੇ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਤਫਨ ਬੱਚੇ ਨੂੰ ਕਹਿੰਦੇ ਨੇ ਇਤਫਾਲ ਬੱਚਿਆਂ ਦੀ ਜਮਾ ਬਹੁਵਚਨ ਬਾਜ਼ੀ ਚ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ ਸਾਰੀ ਦੁਨੀਆ ਕੀ ਹੈ ਛੋਟੇ ਬਚਿਆਂ ਦਾ ਤਮਾਸ਼ਾ ਖਡੌਣਿਆਂ ਦੀ ਖੇਡ ਬਾਜ਼ੀ ਚ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ ਉਹ ਤਾਂ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ ਦਿਨ ਰਾਤ ਇਹ ਬਚਿਆਂ ਦਾ ਤਮਾਸ਼ਾ ਹੋ ਰਿਹਾ ਹੈ ਸਵੇਰੇ ਖਾ ਲਿਆ ਸ਼ਾਮੇ ਹੀ ਖਾ ਲਿਆ ਫਿਰ ਸੌਂ ਗਿਆਂ ਫਿਰ ਦੂਜੇ ਦਿਨ ਫਿਰ ਉਹੀ ਕੁਛ ਕੀਤਾ ਜੋ ਕੁਝ ਰੋਜ਼ ਕਰਦੇ ਆ ਸਭ ਕੁਝ ਰਿਪੀਟ ਹੋ ਰਿਹਾ ਰੈਪੀਟੇਸ਼ਨ ਚੱਲ ਰਹੀ ਹੈ ਪੁਨਰੁਕਤੀ ਚੱਲ ਰਹੀ ਹੈ ਇੱਕ ਖੇਲ ਹੈ ਔਰੰਗੇ ਸੁਲੇਮਾ ਮੇਰੇ ਨਜ਼ਦੀਕ ਤਖਤੇ ਸੁਲੇਮਾਨੇ ਸਿੰਘਾਸਣ ਜਿਹਦੇ ਲਈ ਦੁਨੀਆ ਕਿਤਨੇ ਪਾਪੜ ਬੇਲਦੀ ਹੈ ਕੋਈ ਪਿੰਡ ਦਾ ਚੌਧਰੀ ਬਣਨਾ ਚਾਹੁੰਦਾ ਹੈ ਕੋਈ ਐਮ ਐਲ ਏ ਬਣਨਾ ਚਾਹੁੰਦਾ ਹੈ ਕੋਈ ਐਮ ਪੀ ਬਣਨਾ ਚਾਹੁੰਦਾ ਹੈ ਕੋਈ ਮਨਿਸਟਰ ਬਣਨਾ ਕਿੰਨੇ ਪਾਪੜ ਲੋਕੀ ਬੈਲ ਨੇ ਕਹਿੰਦੇ ਬੱਚਿਆਂ ਦਾ ਤਮਾਸ਼ਾ ਕੁਛ ਵੀ ਨਹੀਂ ਕੁਛ ਵੀ ਇੱਕ ਖੇਲ ਹੈ ਔਰੰਗ ਔਰੰਗ ਤਖਤ ਨੂੰ ਕਹਿੰਦੇ ਨੇ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਇਹ ਛੋਟਾ ਤਖਤ ਇਹਨੂੰ ਮਸਨਦ ਕਹਿੰਦੇ ਨੇ ਮਸਨਦ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਪ੍ਰਚਾਰਕਾਂ ਨੂੰ ਇਹ ਮਸਨਦ ਬਖਸ਼ਿਸ਼ ਕੀਤੀ ਸੀ ਮੰਜੀਆਂ ਬਖਸ਼ਿਸ਼ ਕੀਤੀਆਂ ਸਨ ਪੰਜਾਬੀ ਚ ਅਸੀਂ ਉਹਨਾਂ ਨੂੰ ਮਸੰਦ ਕਹਿੰਦੇ ਆਂ ਫਾਰਸੀ ਦਾ ਲਫ਼ਜ਼ ਹੈ ਸ਼ੁੱਧ ਮਸਨਦ ਇਹ ਮਸਨਦ ਹੈ ਜਿਸ ਤੇ ਧੰਗ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇਹਨੂੰ ਫਾਰਸੀ ਦੇ ਚ ਔਰੰਗ ਕਹਿੰਦੇ ਨੇ ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠੇ ਔਰੰਗ ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਣ ਮਸਨਦ ਕਾਜ ਆਂਦਾ ਲੜਕਾ ਮਯੂਦੀਨ ਪਿਓ ਨੂੰ ਜੇਲ੍ਹ ਦੇ ਚ ਪਾਖੇ ਤੇ ਤਿੰਨ ਭਰਾਵਾਂ ਨੂੰ ਮਾਰ ਕੇ ਜਿਸ ਦਿਨ ਸਿੰਘਾਸਣ ਤੇ ਬੈਠਾ ਉਹਨੇ ਆਪਣਾ ਤਖੱਲੁਸ ਰੱਖਿਆ ਔਰੰਗਜ਼ੇਬ ਨਾਮ ਵੈਸੇ ਉਹਦਾ ਮਯੁੰਦੀਨ ਸੀ ਸ਼ਾਇਦ ਆਪ ਨੂੰ ਪਤਾ ਹੋਵੇ ਆਧ ਕਾਲ ਤੋਂ ਕਵੀ ਲੋਗ ਗੁਣੀ ਲੋਗ ਦਾਰਸ਼ਨਿਕ ਫਿਲਾਸਫਰ ਰਾਜੇ ਮਹਾਰਾਜੇ ਬਾਦਸ਼ਾ ਆਪਣਾ ਤਖੱਲੁਸ ਰੱਖਦੇ ਰਹੇ ਰੱਖਦੇ ਰਹੇ ਤਖੱਲੁਸ ਦਾ ਮਤਲਬ ਹੈ ਖਾਸ ਨਾਮ ਇੰਦੀ ਜਿਹਨਾਂ ਨੂੰ ਉਪਨਾਮ ਕੋਈ ਉਪਮਾ ਹੈ ਗੁਣਾਤਮਕ ਨਾਮ ਕੋਈ ਗੁਣ ਨੇ ਤਾਂ ਗੁਣਾਤਮਕ ਨਾਮ ਰੱਖਿਆ ਤਖੱਲੁਸ ਰੱਖਿਆ ਜਿਵੇਂ ਹਮਾਇਓ ਦਾ ਲੜਕਾ ਜਲਾਲਉਦੀਨ ਜੇ ਦਿਨ ਸਿੰਘਾਸਣ ਤੇ ਬੈਠਾ ਉਹਨੇ ਆਪਣਾ ਤਖੱਲੁਸ ਰੱਖਿਆ ਅਕਬਰ ਅਕਬਰ ਦਾ ਮਤਲਬ ਹੈ ਸਭ ਤੋਂ ਵੱਡਾ ਤਾਂ ਹੀ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾਹ ਹੀ ਸਭ ਤੋਂ ਵੱਡਾ ਹੈ ਪਰ ਜਲਾਲਉਦੀਨ ਨੇ ਆਪਣਾ ਲਖਬ ਰੱਖਿਆ ਜਲਾਲਉਦੀਨ ਅਕਬਰ ਜਲਾਲਉਦੀਨ ਹੀ ਸਭ ਤੋਂ ਵੱਡਾ ਹੈ ਇਹ ਅਕਬਰ ਉਸਦਾ ਤਖੱਲੁਸ ਹੈ ਅਕਬਰ ਦਾ ਲੜਕਾ ਸ਼ਹਾਜ਼ਾਦਾ ਸਲੀਮ ਜੋ ਜੋਧਾ bai ਦੀ ਕੁਖ ਤੋਂ ਪੈਦਾ ਹੋਈ ਸੀ ਤੇ ਜੋਧਾ bai ਰਾਜਾ मानसिंह ਵਾਦੀਏ ਜੈਪੁਰ ਦੀ ਪਹਿਣ ਸੀ ਇਹ ਰਾਜਪੂਤ ਆਪਣੇ ਤੇ ਹੀ ਪਹਿਣਾ ਦੇ ਡੋਲੇ ਮਗਲਾਂ ਨੂੰ ਦੇਣ ਲੱਗ ਪੈ ਸਨ ਜੇਦੀ ਅਗਾਹ ਚੱਲ ਕੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੁਕਾਲਫਤ ਕੀਤੀ ਰਾਜਾ ਮਾਨ ਸਿੰਘ ਦੀ ਭੈਣ ਜੋਧਾ ਬਾਈ ਇਹ ਬੇਗਮ ਸੇ ਅਕਬਰ ਦੇ ਇਹਦੀ ਕੁੱਖ ਤੋਂ ਪੈਦਾ ਹੋਇਆ ਸ਼ਾਜ਼ਾਦਾ ਸਲੀਮ ਵੱਡਾ ਹੋ ਕੇ ਜਿਸ ਦਿਨ ਸਿੰਘਾਸਣ ਤੇ ਬੈਠਾ ਇਹਨੇ ਆਪਣਾ ਤਖੱਲਸ ਰੱਖਿਆ ਜਹਾਂਗੀਰ ਜਹਾਂਗੀਰ ਦਾ ਮਤਲਬ ਹੈ ਸਾਰਾ ਜਹਾਨ ਮੇਰੀ ਪਕੜ ਵਿੱਚ ਮੇਰੀ ਮੁਠੀ ਜਹਾਂਗੀਰ ਇਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ। ਕੱਲ ਗੁਰਪ੍ਰਬੂ ਤੁਸੀਂ ਮਨਾਣਾ ਹੈ। ਇਸੇ ਤਰ੍ਹਾਂ-ਤਰ੍ਹਾਂ ਦੇ ਤਸੀਹੇ ਤਾਇ। ਇਸ ਨਹੀਂ ਬਹੁਤ ਵੱਡਾ ਜ਼ੁਲਮ ਕੀਤਾ। 도ਗਲਾ ਸੀ। ਜੋਧਾ ਬਾਹੀ ਦਾ ਲੜਕਾ ਸੀ। ਅਕਬਰ ਦਾ ਲੜਕਾ ਸੀ। ਤਖੱਲੁਸ ਰੱਖਿਆ ਜਹਾਂਗੀਰ। ਜਹਾਂਗੀਰ ਦਾ ਲੜਕਾ। ਸ਼ਾਹਜ਼ਾਦਾ ਖੁਰਮ ਵਕਤ ਪਾਕਏ ਜਦ ਸਿੰਘਾਸਨ ਤੇ ਬੈਠਾ ਤਖਤ ਤੇ ਬੈਠਾ ਫਿਰ ਇਨੇ ਆਪਣਾ ਤਖल्लੁਸ ਰਖਿਆ ਸ਼ਾਹਜਹਾਂ ਸ਼ਾਹਜਹਾਂ ساری ਦੁਨੀਆ ਦਾ ਬਾਦਸ਼ਾਹ ਨਿਹਰਾ ਹਿੰਦੁਸਤਾਨ ਦਾ ਨਹੀਂ ਤੇ ਸ਼ਾਹਜਹਾਂ ਦਾ ਲੜਕਾ ਮਯੁੰਦੇ ਜਿਸ ਦਿਨ ਸਿੰਘਾਸਨ ਤੇ ਬੈਠਾ ਇਨੇ ਆਪਣਾ ਤਖल्लੁਸ ਰਖਿਆ ਔਰੰਗਜ਼ੇਬ ਔਰੰਗ ਕਹਿੰਦੇ ਨੇ ਤਖਤ ਨੂੰ ਵੱਡਾ ਤਖਤ ਜ਼ੇਬ ਕਹਿੰਦੇ ਨੇ ਸ਼ਿੰਗਾਰ ਨੂੰ ਔਰੰਗਜ਼ੇਬ ਤਖਤ ਦਾ ਸ਼ਿੰਗਾਰ ਤਖਦੀ ਸ਼ੋਬਾ ਤਖਦੀ ਮਾਨ ਮਰਿਆਦਾ ਇਹ ਉਸਨੇ ਆਪਣਾ ਤਖੱਲੁਸ ਰੱਖਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੁਰਰਤ ਜ਼ਫਰਨਾਮੇ ਇਧਰ ਆਹੀਂ ਲਿਖਦੇ ਨੇ ਔਰੰਗਜ਼ੇਬ ਨੂੰ ਨਜ਼ੇਬਦ ਤੂਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇ ਐ ਮਯੁੰਦੀਨ ਇਹ ਨਾਮ ਤੈਨੂੰ ਸ਼ੋਬਾ ਨਹੀਂ ਦਿੰਦਾ ਤੂੰ ਔਰੰਗਜ਼ੇਬ ਨਹੀਂ ਹੈ ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ ਹੈ ਤਖਤ ਬਦਨਾਮ ਹੋ ਜਾਂਦਾ ਹੈ ताख्त भ्रष्ट हो जाता है तख्त मैला हो जाता है तो औरंगजेब नहीं है जुरत धनगुरु गोविंद सिंह जी बा तो रात ताजी बा मकरो रहा मराचारा साजी बा सिद्ध को सभा न ज़ेबत तो रा नाम औरंगजेब के औरंगजेब न बायद परे महाफरे भी हैं तो झूठा है, चलाक है, हमो मर्द बायद शब्द सोकन वार न शिकमे दि गर्दर दहने दिग ਤੇਰੀ ਜ਼ਬਾਨ ਤੇ ਕੁਛ ਹੋ ਰਿਹਾ ਤੇਰੇ ਦਿਲ ਦੇ ਵਿੱਚ ਕੁਛ ਹੋ ਰਿਹਾ ਤੂੰ ਤੇ ਮਨੁੱਖ ਹੀ ਨਹੀਂ ਹੈ ਤੂੰ ਤੇ ਇਨਸਾਨ ਹੀ ਨਹੀਂ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਜੁਰਤ ਉਸ ਨੂੰ ਜੋ ਹੈ ਐਸਾਖ ਹੈ ਔਰੰਗ ਵੱਡਾ ਤਖਤ ਛੋਟਾ ਉਹਨੂੰ ਮਸਨਦ ਕਹਿੰਦੇ ਨੇ ਪੰਜਾਬੀ ਵਿੱਚ ਸ਼ਬਦ ਬਣ ਗਿਆ ਮਸਨਦ ਜਿਨ੍ਹਾਂ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਮਸੰਦ ਬਖਸ਼ੀ ਸੀ ਮੰਜੀ ਬਖਸ਼ੀ ਸੀ ਤਖਤ ਬਖਸ਼ਿਆ ਸੀ ਇਹਨਾਂ ਦੀ ਪੂਜਾ ਪ੍ਰਤੀਸ਼ਠਾ ਇਤਨੀ ਹੋਈ ਸੰਗਤ ਨੇ ਮਾਣ ਸਨਮਾਨ ਇਤਨਾ ਦਿੱਤਾ ਇਹਨਾਂ ਕੋਲ ਹਜ਼ਮ ਨਾ ਹੋਇਆ ਇਹਨਾਂ ਨੇ ਖੁਦ ਗੁਰੂ ਹੋਣ ਦਾ ਨਾਰਾ ਲਾਇਆ ਔਰ ਵਿਰஷ்ட ਹੋ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਗਾਹ ਚੱਲ ਕੇ ਇਹ ਮਸੰਦ ਪ੍ਰਥਾ ਖਤਮ ਕਰਨੀ ਪਈ ਹੁਣ ਮਸੰਦ ਦਾ ਤੇ ਮਤਲਬ ਹੈ ਜਿਹਨੂੰ ਤਖਤ ਮਿਲਿਆ ਹੈ ਲੈਕਿਨ ਸਿੱਖ ਜਗਤ ਦੇ ਵਿੱਚ ਅੱਜ ਗਾਲ ਵੱਤ ਬਣ ਗਈ ਕਿਸੇ ਨੂੰ ਗਾਲ ਕੱਢਣੀ ਹੋਵੇ ਤੇ ਕਹਿ ਦਿੱਤਾ ਜਾਂਦਾ ਮਸੰਦ ਹੈ ਨਿਹਰਾ ਹੀ ਮਸੰਦ ਹੈ ਲੈਕਿਨ ਮਸੰਦ ਦਾ ਮਤਲਬ ਹੈ ਛੋਟਾ ਤਖਤ ਜਿੱਥੇ ਬੈਠੇ ਆ ਇਹ ਛੋਟਾ ਤਖਤ ਗੁਰੂ ਅਮਰਦਾਸ ਜੀ ਮਹਾਰਾਜ ਨੇ ਤਖਤ ਪ੍ਰਚਾਰਕਾਂ ਦੇ ਲਈ ਬਣਵਾਏ ਸਨ ਬਈ ਸੰਗਤ ਦੇ ਵਿੱਚ ਉੱਚੀ ਥਾਂ ਤੇ ਬੈਠ ਕੇ ਗੁਰਬਾਣੀ ਦੀ ਵਿਆਖਿਆ ਕਰਨ ਗੁਰਬਾਣੀ ਸੁਣਾ ਤਾਂ ਕਿ ਸੰਗਤਾਂ ਨੂੰ ਦਿਖਾਈ ਦੇਣ ਤੇ ਸੰਗ ਨੂੰ ਇਹ ਦੇ ਇੱਕsacਨ ਸਬੋਧਨ ਕਰ ਸਕਣ ਤੇ ਵਿਚਾਰ ਦਾ ਗਿਆਨ ਦਾ